ਕੋ ਚਾਰ। ਕਵਣ ਸ੍ਰਿਸ਼ਟੀ ਕੋ ਭ੍ਰਿਸ਼ਟ ਹੈ ਕਹੋ ਸਕਲ ਵਿਸਥਾਰ।
ਕਵਨ ਰਿਸ਼ਟ ਕੋ ਪੁਸ਼ਟ ਹੈ, ਕਵਨ ਰਿਸ਼ਟ ਕੋ ਪੁਸ਼ਟ ਹੈ।
ਕੋ ਪੁਸ਼ਟ ਹੈ।
ਰਿਸ਼ਟ ਕੌਣ ਹੈ, ਪੁਸ਼ਟ ਕੌਣ ਹੈ? ਰਿਸ਼ਟ ਮਤਲਬ ਰੱਜਿਆ ਹੋਇਆ ਕੌਣ ਹੈ, ਜਿਹਨੂੰ ਅਸੀਂ ਕਹਿ ਦਈਏ ਰੱਜਿਆ ਹੋਇਆ। ਹਾਂ, ਸੰਸਾਰ 'ਚ ਰੱਜਿਆ ਹੋਇਆ ਕਹਿੰਦੇ ਨੇ ਮਾਇਆਧਾਰੀ ਨੂੰ, ਵੀ ਉਹ ਤਾਂ ਵੀ ਰੱਜਿਆ ਹੋਇਆ, ਬਹੁਤੀ ਮਾਇਆ ਉਹਦੇ ਕੋਲ, ਕੋਈ ਘਾਟਾ ਨਹੀਂ। ਭਗਤੀ ਦੀ ਦੁਨੀਆ ਦੇ ਵਿੱਚ ਇਹ ਤਾਂ ਉਹਨੇ ਸੰਸਾਰੀਆਂ ਦੀ ਗੱਲ, ਭਗਤਾਂ ਦੀ ਦੁਨੀਆ ਵਿੱਚ ਗੁਰਮਤਿ ਦੇ ਦ੍ਰਿਸ਼ਟੀਕੋਣ ਤੋਂ ਰੱਜਿਆ ਹੋਇਆ ਉਹ ਹੈ ਜਿਹਨੂੰ ਮਾਇਆ ਦੀ ਭੁੱਖ ਹੈ ਨਹੀਂ। ਬਹੁਤੀ ਮਾਇਆ ਵਾਲਾ ਨਹੀਂ ਰੱਜਿਆ ਹੁੰਦਾ, ਬਹੁਤੀ ਮਾਇਆ ਵਾਲੇ ਅੰਦਰ ਬਹੁਤੀ ਭੁੱਖ ਹੁੰਦੀ ਹੈ। ਜਿੰਨਾ ਬੜਾ ਹੋ ਜਾਂਦਾ ਬੱਚਾ, ਉਨੀ ਉਹਦੀ ਖੁਰਾਕ ਵੱਧ ਜਾਂਦੀ। ਛੋਟੇ ਦੀ ਖੁਰਾਕ ਥੋੜੀ ਹੁੰਦੀ ਹੈ, ਵੱਡਾ ਵੱਧ ਜਾਂਦਾ। ਜਾਂ ਜਿਵੇਂ ਆਦਮੀ ਵੱਧ ਜਾਂਦਾ, ਉਹਦੀਆਂ ਲੋੜਾਂ ਵੱਧ ਜਾਂਦੀਆਂ, ਮਾਇਆ ਵੀ ਜ਼ਿਆਦਾ ਚਾਹੀਦੀ ਉਹਨੂੰ। ਇਸ ਕਰਕੇ ਰੱਜਦਾ ਨਹੀਂ, ਮਾਇਆ ਨਾ ਕੋਈ ਰੱਜ ਜਾਵੇ ਹੋ ਹੀ ਨਹੀਂ ਸਕਦਾ। ਕਵਨ ਰਿਸ਼ਟ ਕੋ ਪੁਸ਼ਟ ਹੈ, ਇਸੇ ਕਰਕੇ ਕਿ ਸੰਸਾਰੀ ਦ੍ਰਿਸ਼ਟੀਕੋਣ ਤੋਂ ਜਵਾਬ ਹੋਰ ਹੋਣਗੇ, ਸਵਾਲ ਤਾਂ ਕੋਈ ਵੀ ਔਖਾ ਨਹੀਂ, ਪਰ ਦ੍ਰਿਸ਼ਟੀਕੋਣ ਸੰਸਾਰੀ ਹੈ ਲੋਕਾਂ ਦਾ ਤੇ ਨਿਰਾਕਾਰੀ ਹੈ ਦ੍ਰਿਸ਼ਟੀਕੋਣ, ਦੋਹਾਂ ਦੇ ਵਿੱਚ ਫਰਕ ਦੀ ਗੱਲ ਹੈ। ਗੁਰਮਤਿ ਦੀ ਦ੍ਰਿਸ਼ਟੀ ਤੋਂ ਕੋ ਰਜਿਆ ਹੋਇਆ ਕੌਣ? ਜਿਹੜਾ ਆਨੰਦ ਹੈ, ਪੱਲੇ ਤੇ ਲਾਉ ਨਹੀਂ ਜਾਏ, ਪੱਲੇ ਉਹਦੇ ਮਾਇਆ ਸੰਸਾਰ ਦੀ ਦਾ ਨਹੀਂ ਰੌਲਾ, ਭੁੱਖ ਨਹੀਂ ਹੈ ਅੰਦਰ। ਜੇ ਮਾਇਆ ਦੀ ਭੁੱਖ ਨਹੀਂ ਨਾ ਹੈ, ਭੁੱਖ ਤਾਂ ਹੈ ਨਹੀਂ, ਲੋੜ ਵੀ ਹੈ ਨਹੀਂ ਮਾਇਆ ਦੀ। ਭੁੱਖ ਤਾਂ ਇੱਕ ਪਾਸੇ ਰਹੀ, ਲੋੜ ਵੀ ਹੈ ਨਹੀਂ। ਲੋੜ ਵੀ ਸੰਤੋਖ ਹੈ। ਲੋੜ ਲੱਗਦੀ ਹੈ ਮਰਦਾਨੇ ਨੂੰ, ਭੁੱਖ ਲੱਗਦੀ ਹੈ, ਲੋੜ ਲੱਗਦੀ ਹੈ। ਲੋੜ ਹੀ ਹੁੰਦੀ ਸੀ ਭੁੱਖ, ਜਿਹਨੂੰ ਆਪਾਂ ਕਹਿੰਦੇ। ਨਾਨਕ ਨੂੰ ਉਹ ਵੀ ਨਹੀਂ ਲੱਗਦੀ, ਉਹ ਵੀ ਬਰਦਾਸ਼ਤ ਕਰਦਾ। ਕੋਈ ਲਾਇਆ ਆ ਗਈ ਤਾਂ ਛਕ ਲਈ, ਨਹੀਂ ਲੋੜ। ਲੋੜ ਤੇ ਵੀ ਕਾਬੂ ਹੈ, ਭੁੱਖ ਤਾਂ ਇੱਕ ਪਾਸੇ ਰਹੀ, ਲੋੜ ਤੇ ਵੀ ਕਾਬੂ ਹੈ। ਜਾਂ ਲੋੜ ਤੇ ਕਾਬੂ ਹੈ ਫਿਰ sat santokh ਹੈ, ਜਾਂ ਇਕੱਲੀ ਭੁੱਖ ਤੇ ਕਾਬੂ ਹੈ ਫਿਰ ਇਕੱਲਾ ਸੰਤੋਖ। ਜੇ ਇਕੱਲੀ ਭੁੱਖ ਤੇ ਕਾਬੂ ਹੈ ਫਿਰ ਇਕੱਲਾ ਸੰਤੋਖ ਹੈ ਸਿਰਫ। ਜਾਂ ਲੋੜ ਤੇ ਵੀ ਕਾਬੂ ਹੈ ਫਿਰ sat santokh. ਸੰਤੋਖ ਔਰ ਸਤ ਸੰਤੋਖ ਦੇ ਵਿੱਚ ਫਰਕ ਹੈ। ਲੋੜ ਵੀ ਹੈ, ਕੋਈ ਗੱਲ ਨਹੀਂ। ਦਰਖਤ ਨੇ ਖੜੇ ਨੇ, ਲੋੜ ਹੁੰਦੀ ਹੈ, ਪੱਤੇ ਮੁਰਝਾ ਜਾਂਦੇ ਨੇ ਫਸਲਾਂ ਦੇ, ਕਾਬੂ ਖੜੇ ਨੇ, ਦਊਗਾ ਆਪੇ ਦਊ, ਸੁਕਾ ਦੇਵੇ ਚਾਹੇ ਮੀਂਹ ਪਾ ਦੇਵੇ, ਲੋੜ ਤੇ ਵੀ ਕਾਬੂ।
ਕਵਣ ਰਿਸ਼ਟ ਕੋ ਪੁਸ਼ਟ ਹੈ।
ਇਸ ਕਰਕੇ ਕਿਹਾ ਰੁੱਖਾਂ ਦੀ ਜਰਾਂਦ, ਖੜੇ ਨੇ ਰੁੱਖ, ਸੁੱਕ ਜਾਣ ਚਾਹੇ ਉੱਡ ਉੱਡ, ਉਹ ਨਹੀਂ ਜਾ ਸਕਦੇ ਕਿਤੇ। ਜਿਹੜਾ ਸਤ ਸੰਤੋਖ ਦੇ ਨਾਲ ਮਨ ਐ ਵੱਜਾ ਹੁੰਦਾ ਜਿਵੇਂ ਰੁੱਖ ਵੱਜਾ ਹੁੰਦਾ ਜ਼ਮੀਨ ਨਾਲ, ਮਨ ਏਦਾਂ ਵੱਜਾ ਹੁੰਦਾ ਜਿਵੇਂ ਰੁੱਖ ਜ਼ਮੀਨ ਨਾਲ ਵੱਜਾ ਹੁੰਦਾ, ਹਿੱਲੇ ਨਹੀਂ ਸਕਦਾ। ਗਿਆਨ ਕਾ ਵੱਧਾ
ਮਨ
ਕਵਣ ਰਿਸ਼ਟ ਕੋ ਪੁਸ਼ਟ ਹੈ ਕਹਾ ਸ੍ਰਿਸ਼ਟੀ ਕੋ ਚਾਰ।
ਕਹਾ ਸ੍ਰਿਸ਼ਟੀ ਕੋ ਚਾਰ। ਸ੍ਰਿਸ਼ਟੀ ਦਾ ਜਿਹੜਾ ਹੈ, ਸ੍ਰਿਸ਼ਟੀ ਦੇ ਵਿੱਚ ਆਚਰਣ ਕੀ ਹੋਣਾ ਚਾਹੀਦਾ ਸਾਡਾ, ਜਿਹੜਾ ਸ੍ਰਿਸ਼ਟੀ ਵਿੱਚ ਆ ਕੇ ਕਰਨਾ ਕੀ ਹੈ ਅਸੀਂ, ਸਾਡਾ ਸ੍ਰਿਸ਼ਟੀ 'ਚ ਕੀ ਕਰਨਾ ਹੈ, ਆਚਾਰ ਕੀ ਹੈ, ਆਚਰਣ ਕੀ ਹੋਣਾ ਚਾਹੀਦਾ। ਚਾਰ ਦਾ ਮਤਲਬ ਆਚਰਣ ਹੁੰਦਾ ਸਾਡਾ। ਕੀ ਕਰਨਾ ਅਸੀਂ ਸ੍ਰਿਸ਼ਟੀ 'ਚ ਆ ਕੇ, ਸਮਝੇ? ਕੀ ਕੰਮ ਹੈ ਸਾਡਾ ਸ੍ਰਿਸ਼ਟੀ ਆਉਣ ਦੇ, ਕੀ ਕਾਰਨ ਹੈ ਸਾਡਾ? ਜਿਵੇਂ ਹੈ ਨਾ ਪੁਰਾਣੀ ਤੋਂ ਆਇਓ ਲਾਹਾ ਲੈਣ, ਜਵਾਬ ਹੈ ਇਸ ਗੱਲ ਦਾ। ਪਰ ਲਾਹਾ ਨਹੀਂ ਲੈ ਨਹੀਂ ਲੈ ਰਿਹਾ, ਲੱਗਿਆ ਕਿਤ ਕੋ ਪਕੜੇ, ਕੁਫਰ ਦੇ ਝੂਠੇ ਕੰਮਾਂ 'ਚ ਲੱਗਿਆ ਹੋਇਆ। ਕੋ ਪਕੜੇ ਹੁੰਦਾ ਝੂਠੇ ਕੰਮਾਂ 'ਚ, ਕੁਫਰ ਹੁੰਦਾ ਝੂਠ, ਕੋ ਪਕੜੇ ਫਜ਼ੂਲ ਕੰਮਾਂ 'ਚ ਲੱਗਿਆ ਹੋਇਆ ਜਿਹੜੇ ਤੇਰੇ ਕਿਸੇ ਕੰਮ ਨਹੀਂ, ਝੂਠੀ ਮਾਇਆ ਪਿੱਛੇ ਲੱਗਿਆ ਹੈ। ਸਭ ਮੁੱਕਦੀ ਚੱਲੀ ਰਹਿਣ, ਜ਼ਿੰਦਗੀ ਚੱਲੀ ਜਾ ਰਹੀ ਹੈ। ਇਹ ਦੱਸਿਆ ਸ੍ਰਿਸ਼ਟੀ ਕੀ ਕਰਨਾ ਹੈ, ਇਹਦਾ ਜਵਾਬ ਹੈ ਉੱਥੇ। ਇਵੇਂ ਸਾਰੇ ਜਵਾਬ ਹੈਗੇ ਸਾਡੇ ਕੋਲ, ਪਰ ਜਿਹਨੇ ਸਮਝੀ ਹੋਈ ਹੈ ਬਾਣੀ ਉਹ ਜਵਾਬ ਦੇ ਦੂ, ਨਹੀਂ ਤਾਂ ਨਹੀਂ ਦਿੰਦਾ।
ਕਵਣ ਸ੍ਰਿਸ਼ਟੀ ਕੋ ਭ੍ਰਿਸ਼ਟ ਹੈ ਕਹੋ ਸਕਲ ਵਿਸਥਾਰ।
ਕਵਨ ਤ੍ਰਿਸ਼ਟ ਕੋ ਭ੍ਰਿਸ਼ਟ ਹੈ, ਸ੍ਰਿਸ਼ਟੀ ਕੋ ਭ੍ਰਿਸ਼ਟ ਹੈ।
ਕਵਣ ਸ੍ਰਿਸ਼ਟੀ ਕੋ ਭ੍ਰਿਸ਼ਟ ਹੈ
ਅੱਛਾ,
ਕਹੋ ਸਕਲ ਵਿਸਥਾਰ।
ਸ੍ਰਿਸ਼ਟੀ ਦੇ ਵਿੱਚ ਭ੍ਰਿਸ਼ਟ ਕੌਣ? ਸ੍ਰਿਸ਼ਟੀ ਨੂੰ ਭ੍ਰਿਸ਼ਟ ਕਰਨ ਵਾਲਾ ਜਿਹੜੇ ਨੇ ਨਾ, ਸ੍ਰਿਸ਼ਟੀ ਕੋ ਭ੍ਰਿਸ਼ਟ ਕਰਨ ਵਾਲੇ ਕੌਣ ਨੇ? ਸ੍ਰਿਸ਼ਟੀ ਭ੍ਰਿਸ਼ਟ ਕਿਉਂ ਹੋ ਜਾਂਦੀ ਹੈ?
ਕਹੋ ਸਕਲ ਵਿਸਥਾਰ।
ਸ੍ਰਿਸ਼ਟੀ ਭ੍ਰਿਸ਼ਟ ਹੋ ਜਾਂਦੀ ਹੈ ਨਾ। ਭ੍ਰਿਸ਼ਟ ਰਾਜਾ ਹੋਵੇ ਤਾਂ ਪ੍ਰਜਾ ਭ੍ਰਿਸ਼ਟ ਹੋ ਜਾਂਦੀ ਹੈ। ਯਥਾ ਰਾਜਾ ਤਥਾ ਪ੍ਰਜਾ।
ਕਹੋ ਸਗਲ ਵਿਸਤਾਰ, ਸਾਰਾ ਵਿਸਤਾਰ ਨਾਲੇ ਗੱਲ ਦੱਸੋ ਮੈਨੂੰ, ਸਮਝਾਓ।
ਦੋਹਰਾ। ਕਹਾ ਭਰਮ ਕੋ ਕਰਮ ਹੈ ਕਹਾ ਭਰਮ ਕੋ ਨਾਸ।
ਕਹਾ ਭਰਮ ਕੋ ਕਰਮ ਹੈ,
ਕਹਾ ਭਰਮ ਕੋ ਨਾਸ।
ਉਹ ਕਿਹੜਾ ਕੰਮ ਹੈ ਜਿਹਦੇ ਨਾਲ ਭਰਮ ਵੱਧਦਾ? ਐਸੇ ਕਰਮ ਕੈਸੇ ਕਿਹੜੇ ਨੇ ਜਿਨ੍ਹਾਂ ਨਾਲ ਭਰਮ ਵੱਧਦਾ? ਕਹਾ ਭਰਮ ਕੋ ਨਾਸ, ਔਰ ਭਰਮ ਦਾ ਨਾਸ ਫਿਰ ਕਿੱਥੇ ਜਾ ਕੇ ਹੁੰਦਾ? ਜੇ ਹਰ ਕੰਮ ਕਰਨ ਨਾਲ ਭਰਮ, ਦੇਖੋ ਕਰਮ ਕੋ ਭਰਮ ਹੈ,
ਕਹਾ ਕਰਮ ਕੋ ਭਰਮ ਹੈ।
ਕਰਮ ਦੇ ਨਾਲ ਭਰਮ ਲੱਗਿਆ ਹੋਇਆ। ਕਰਮ ਭਰਮ ਤੋਂ ਹੀ ਪੈਦਾ ਹੁੰਦਾ। ਕਰਮ ਕੀ ਹੈ? ਕਰਮ ਖਿਆਲ ਹੈ ਨਾ, ਖਿਆਲ ਹੈ ਕਰਮ। ਆ ਐ ਕਰ ਲਈਏ ਐ ਹੋ ਜੂ। ਕਹਾ ਭਰਮ ਕੋ ਨਾਸ, ਔਰ ਭਰਮ ਦਾ ਨਾਸ ਕਿੱਥੇ ਜਾ ਕੇ ਹੁੰਦਾ? ਭਰਮ ਦਾ ਨਾਸ ਕਿਵੇਂ ਹੁੰਦਾ? ਭਰਮ ਕਿਵੇਂ ਭਰਮ ਪੈਦਾ ਹੁੰਦਾ, ਕਿਵੇਂ ਭਰਮ ਦਾ ਨਾਸ ਹੁੰਦਾ, ਮਤਲਬ ਇਹ ਹੈ।
ਕਹਾ ਚਿੱਤਨ ਕੀ ਚੇਸ਼ਟਾ ਕਹਾ ਅਚੇਤ ਪ੍ਰਕਾਸ਼।
ਚਿੱਤਨ ਕੀ ਚੇਸ਼ਟਾ, ਚਿੱਤਾਂ ਦੇ ਵਿੱਚ ਚੇਸ਼ਟਾ ਜਿਹੜੀ ਪੈਦਾ ਹੁੰਦੀ ਹੈ, ਚਿੱਤਾਂ ਦੇ ਵਿੱਚ ਜਿਹੜਾ ਮਾਇਆ ਦੇ ਰਸਾਂ ਕੋਸਾਂ ਦੀ ਜਿਹੜੀ ਇੱਛਾ ਪੈਦਾ ਹੁੰਦੀ ਹੈ, ਚੇਸ਼ਟਾ ਇੱਛਾ ਹੀ ਹੈ। ਚਿੱਤਾਂ ਦੀ ਇੱਛਾ ਕੀ ਚੀਜ਼ ਹੈ? ਕੀ ਚੀਜ਼ ਹੈ ਇੱਛਾ? ਚਿੱਤਨ ਕੀ ਚੇਸ਼ਟਾ ਕੀ ਹੈ
ਕਹਾ ਅਚੇਤ ਪ੍ਰਕਾਸ਼।
ਔਰ ਕਿੱਥੇ ਜਾ ਕੇ ਅਚੇਤ ਹੋ ਜਾਂਦਾ ਹੈ? ਪ੍ਰਕਾਸ਼ ਹੀ ਰਹਿ ਜਾਂਦਾ, ਜਾਂ ਅਚੇਤ ਹੈ ਫਿਰ ਪ੍ਰਕਾਸ਼ ਹੀ ਰਹਿ ਜਾਂਦਾ। ਅਚੇਤ ਪ੍ਰਕਾਸ਼ ਕੀ ਹੈ? ਸੁਨ ਸਮਾਧ। ਅਚੇਤ ਪ੍ਰਕਾਸ਼ ਹੈ ਸੁਨ ਸਮਾਧ, ਅਚੇਤ ਪ੍ਰਕਾਸ਼। ਜਦੋਂ ਨਿਊਟਰਲ ਹੋ ਜਾਂਦਾ ਗੇਰ ਇਹਦਾ, ਮਨ ਮਰ ਜਾਂਦਾ ਹੈ ਕਹਿ ਲੋ, ਉਹ ਅਚੇਤ ਪ੍ਰਕਾਸ਼। ਚੇਤ ਦਾ ਕੁਝ ਨਹੀਂ ਫਿਰ, ਚੇਤ ਦਾ ਨਹੀਂ ਕੁਝ, ਸਟਿਲ ਹੈ, ਖੜਾ ਹੈ, ਫਿਰ ਪਹੁੰਚ ਗਿਆ, ਖੜਾ ਹੈ ਉੱਥੇ। ਜਿੱਥੇ ਜਾ ਕੇ ਸਮੁੰਦਰ 'ਚ ਪਾਣੀ ਮਿਲ ਜਾਂਦਾ ਨਾ ਦਰਿਆ, ਉੱਥੇ ਦਰਿਆ ਫਿਰ ਚੱਲਦਾ ਨਹੀਂ ਹੁੰਦਾ। ਚੱਲਦਾ ਉੱਥੇ ਤੱਕ ਹੈ ਜਿੱਥੇ ਤੱਕ ਉਹ ਮਤਲਬ ਹੈ ਉਹਦੇ 'ਚ ਕਮੀ ਹੈ, ਉਹ ਉੱਚਾ ਤੇ ਦੂਜਾ ਪਾਣੀ ਨਹੀਂ ਮਿਲਦਾ। ਜਿੰਨਾ ਚਿਰ ਹੰਕਾਰ ਬਾਕੀ ਬਚਿਆ ਹੋਇਆ ਓਨਾ ਚਿਰ ਚੱਲਦਾ ਮਨ, ਜਾਂ ਹੰਕਾਰ ਨਹੀਂ ਰਹਿੰਦਾ ਨਾ ਬਰਾਬਰ ਹੋ ਜਾਂਦਾ, ਫਿਰ ਨਹੀਂ ਚੱਲਦਾ। ਸਮੁੰਦਰ ਨੀਵਾਂ ਹੁੰਦਾ, ਦਰਿਆ ਤਾਂ ਚੱਲਦਾ, ਪਾਣੀ ਤਾਂ ਵਗਦਾ। ਆਪਣੇ ਮੂਲ ਨਾਲੋਂ ਮਨ ਉੱਚਾ ਹੁੰਦਾ ਤਾਂ ਚੱਲਦਾ।
ਜਦ ਮੂਲ ਦੇ ਸਮ ਬਰਾਬਰ ਆ ਜਾਂਦਾ ਨਾ, ਸਮ ਆ ਜਾਂਦਾ, ਸਮ ਬਰਾਬਰ ਨੂੰ ਕਹਿੰਦੇ। ਸਮ ਸਮਝ ਗਿਆ ਹੁਣ ਕੀ ਹੁੰਦਾ? ਬਰਾਬਰ ਹੁੰਦਾ। ਜਦ ਦੋਵੇਂ ਲੈਵਲ ਬਰਾਬਰ ਹੋ ਗਏ ਪਾਣੀ ਦੇ, ਫਿਰ ਪਾਣੀ ਰੁਕ ਜਾਂਦਾ। ਜਿੰਨਾ ਚਿਰ ਮਨ ਉੱਚਾ ਹੈ, ਦਿਮਾਗ 'ਚ ਹੈ, ਓਨਾ ਚਿਰ ਰੁਕ ਨਹੀਂ ਸਕਦਾ। ਉੱਚਾ ਨਾ, ਹਾਰਟ ਥੱਲੇ ਨਹੀਂ ਮੈਂ ਮੈਂ ਜਾ ਕੇ ਹਾਰਟ 'ਚ ਰੁਕ ਜਾਂਦਾ ਜਾਂ ਸਮਾ ਜਾਂਦਾ, ਫਿਰ ਨੀਂਦ ਆ ਜਾਂਦੀ, ਫਿਰ ਸੌਂ ਜਾਂਦੇ ਆਪਾਂ। ਉਦੋਂ ਅਚੇਤ ਅਵਸਥਾ, ਅਚੇਤ,
ਅਚੇਤ ਪ੍ਰਕਾਸ਼।
ਹਾਂ ਅਚੇਤ ਪ੍ਰਕਾਸ਼, ਉਦੋਂ ਜਾਂ ਸੌਂ ਜਾਂਦੇ ਹਾਂ। ਪਰ ਹੁਣ ਜਿਹੜਾ ਅਚੇਤ ਪ੍ਰਕਾਸ਼ ਹੈ, ਹੁਣ ਉਹਦਾ ਸਾਨੂੰ ਗਿਆਨ ਨਹੀਂ। ਜਾਂ ਜਾਗ ਪੈਣਾ ਫਿਰ ਉਹ ਅਚੇਤ ਪ੍ਰਕਾਸ਼ ਦਾ ਗਿਆਨ ਹੁੰਦਾ। ਅਚੇਤ ਪ੍ਰਕਾਸ਼ ਤਾਂ ਹੁਣ ਵੀ ਹੁੰਦਾ, ਹੁਣ ਅਗਿਆਨਤਾ 'ਚ ਹੁੰਦਾ, ਸਾਨੂੰ ਦੀਦਾ ਨਹੀਂ, ਮਹਿਸੂਸ ਨਹੀਂ ਹੁੰਦਾ, ਫਿਰ ਦੀਦਾ ਹੁੰਦਾ। ਕਿਉਂ? ਹਾਂਜੀ,
ਕਹਾ ਨੇਮ ਸੰਜਮ ਕਹਾ, ਕਹਾ ਗਿਆਨ ਅਗਿਆਨ।
ਨੇਮ ਕਿਹਨੂੰ ਕਹਿੰਦੇ ਨੇ? ਸੰਜਮ ਕੀ ਹੁੰਦਾ? ਕਹਾ ਨੇਮ ਕੀ ਹੁੰਦਾ? ਨੇਮ ਸੰਜਮ ਕੀ ਚੀਜ਼ ਹੈ? ਸੰਜਮ ਨੇਮ ਸੁਣੇ ਹੋਏ ਨੇ, ਕੀ ਹੁੰਦਾ ਇਹ ਸਵਾਲ ਇਹ? ਜੇ ਇਹ ਨਾ ਸਮਝੀਏ ਕੀ ਹੈ, ਫਿਰ ਅਰਥ ਕੀ ਹੋਏ? ਬਸ ਇਹੀ ਨੇਮ ਸੰਜਮ ਲਫ਼ਜ਼ ਉਵੇਂ ਉਹੇ ਜਿਹੇ ਉਹੇ ਜਿਹੇ ਰੱਖ ਕੇ ਟੀਕੇ ਕਰਕੇ ਪੈਣੇ ਵਾਲਿਆਂ ਦੇ ਪੱਲੇ ਫਿਰ ਕੀ ਪੈਣਾ? ਨੇਮ ਦਾ ਹੀ ਨਹੀਂ ਪਤਾ ਨੇਮ ਹੁੰਦਾ ਕੀ ਹੈ, ਧਰਮ ਦਾ ਹੀ ਨਹੀਂ ਪਤਾ ਧਰਮ ਹੁੰਦਾ ਕੀ ਹੈ, ਨਾਮ ਦਾ ਹੀ ਨਹੀਂ ਪਤਾ ਨਾਮ ਹੁੰਦਾ ਕੀ ਹੈ, ਤਪ ਦਾ ਹੀ ਨਹੀਂ ਪਤਾ ਤਪ ਹੁੰਦਾ ਕੀ ਹੈ, ਜਪ ਦਾ ਹੀ ਨਹੀਂ ਪਤਾ ਜਪ ਹੁੰਦਾ ਕੀ ਹੈ। ਤੇ ਫਿਰ ਸਮਝ ਕੀ ਆਊ? ਕੁਛ ਵੀ ਨਹੀਂ। ਇਹ ਤਾਂ ਨੇ ਸਵਾਲ।
ਕਹਾ ਗਿਆਨ ਅਗਿਆਨ।
ਕਹਾ ਗਿਆਨ ਅਗਿਆਨ, ਗਿਆਨ ਔਰ ਅਗਿਆਨ ਦਾ ਨਹੀਂ ਪਤਾ ਕੀ ਹੁੰਦਾ, ਕਿੱਥੇ ਗਿਆਨ ਹੈ ਕਿੱਥੇ ਅਗਿਆਨ ਹੈ। ਇਹਨਾਂ ਸਾਰੇ ਸਵਾਲਾਂ ਦਾ ਜਿੰਨਾ ਚਿਰ ਕਲੀਅਰ ਜਵਾਬ ਨਹੀਂ ਨਾ ਹੈ ਕਿਸੇ ਕੋਲ, ਓਨਾ ਚਿਰ ਸਿੱਖੀ ਦਾ ਮਾਰਗ ਹੀ ਨਹੀਂ ਉਹਨੂੰ ਪਤਾ ਕੀ ਹੈ। ਸਿੱਖੀ ਦੇ ਮਾਰਗ ਦਾ ਗਿਆਨ ਹੈ, ਇਹਨਾਂ ਸਾਰੇ ਸਵਾਲਾਂ ਦਾ ਜਵਾਬ ਹੈ ਸਿੱਖੀ ਦਾ ਮਾਰਗ ਹੈ। ਮਾਰਗ ਦੀ ਡਿਮਾਰਕੇਸ਼ਨ ਹੋ ਗਈ, ਫਿਰ ਚੱਲਣਾ। ਅਜੇ ਤਾਂ ਮਾਰਗ ਦੀ ਡਿਮਾਰਕੇਸ਼ਨ ਹੀ ਨਹੀਂ ਹੈ ਕਿਸੇ ਕੋਲ, ਰੌਲਾ ਪਾਈ ਜਾਂਦੇ ਨੇ ਸਿੱਖੀ ਦਾ। ਜਿਹਨੂੰ ਇਹ ਸਾਰੇ ਸਵਾਲਾਂ ਦਾ ਜਵਾਬ ਆਉਂਦਾ, ਸਿਰਫ ਉਹ ਤੁਰਨ ਦੇ ਕਾਬਲ ਹੈ ਸਿੱਖੀ ਦੇ। ਉਹ ਲਾਈਨ ਨਹੀਂ ਕੱਟੂਗਾ, ਲਾਈਨ ਦੇ ਵਿੱਚ ਰਹੂ, ਰਾਹ ਨਹੀਂ ਭੁੱਲੂ। ਸਿਰਫ ਉਹ ਰਾਹ ਨਹੀਂ ਭੁੱਲੂ, ਹੋਰ ਕੁਝ ਨਹੀਂ। ਰਾਹ ਨਹੀਂ ਭੁੱਲ ਸਕਦਾ ਉਹ, ਸਿੱਧਾ ਰਸਤੇ ਤੁਰੂਗਾ, ਰਸਤੇ ਦਾ ਉਹਨੂੰ ਪਤਾ ਲੱਗ ਗਿਆ। ਮੈਂ ਰਸਤੇ ਦਾ ਹੀ ਪਤਾ ਲੱਗਿਆ ਉਹਨੂੰ। ਗਿਆਨੀ ਹੋਈ ਹੈ ਜੋ ਮੁੱਖ ਗਿਆਨੀ ਹੈ, ਜੋ ਉਹ ਸਾਰਾ ਪਤਾ ਲੱਗਣ ਦੇ ਬਾਵਜੂਦ ਮੁੱਖ ਗਿਆਨੀ ਹੈ ਉਹ। ਗਿਆਨ ਮੂੰਹ 'ਚ ਹੈ। ਮੁੱਖ ਗਿਆਨੀ ਧਨਵੰਤ, ਗਿਆਨਵਾਨ ਵੀ ਗਿਆਨਵਾਨ ਧਨਵੰਤ ਹੁੰਦਾ।
ਪਰ ਮਿਰਤਕ ਕਹੀਏ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਹੁਣ ਪ੍ਰੀਤ ਭਗਵੰਤ ਦਾ ਮਤਲਬ ਇਹ ਹੈ ਜੇ ਉੱਥੇ ਪਹੁੰਚਣਾ ਨਹੀਂ ਜਿੱਥੇ ਭਗਵੰਤ ਦਾ ਮਾਰਗ ਦਾ ਪਤਾ ਲੱਗ ਗਿਆ, ਪ੍ਰੀਤ ਨਹੀਂ ਹੈ, ਫਿਰ ਉਹਦਾ ਫਾਇਦਾ ਕੀ ਹੈ? ਜੇ ਰਾਹ ਤੇ ਜੇ ਪ੍ਰੀਤ ਭਗਵੰਤ ਨਾਲ ਹੈ ਤਾਂ ਭਗਵੰਤ ਵਾਲੇ ਰਾਹ ਤੇ ਚੱਲੂਗਾ ਮਿਲਾਪ ਵਾਸਤੇ। ਜੇ ਪ੍ਰੀਤ ਹੈ ਨਹੀਂ, ਛੱਡ ਦੂ, ਮੈਂ ਭਗਵੰਤ ਤੇ ਕੀ ਲੈਣਾ, ਮੇਰੇ ਕੋਲ ਗਿਆਨ ਹੈਗਾ, ਰੋਟੀਆਂ ਵਾਧੂ ਨੇ, ਮਾਇਆ ਵਾਧੂ ਹੈ, ਇੱਜ਼ਤ ਵਾਧੂ ਹੈ, ਫਿਰ ਮਿਰਤਕ ਹੈ ਉਹ, ਫਿਰ ਮਿਰਤਕ ਹੈ। ਮਿਰਤਕ ਕਹੀਏ ਨਾਨਕਾ ਜੇ ਪ੍ਰੀਤ ਨਹੀਂ ਭਗਵਾਨ, ਜੈ ਜੈ ਸੰਸਾਰ ਹੋ ਜਾਓ, ਫਿਰ ਉਹ ਮਿਰਤਕ ਦੇਹ ਦਾ ਹੀ ਮਾਲਕ ਹੈ।
ਭਗਵੰਤ।
ਮਿਰਤਕ ਦੇਹ ਵਾਸਤੇ, ਸਰੀਰ ਵਾਸਤੇ ਹੀ ਉਹ ਕਮਾਈ ਕਰੂਗਾ ਹੁਣ।